ਇੱਕ ਪਾਸੇ ਸਰਕਾਰ ਵੱਲੋਂ ਤਹਿਸੀਲਦਾਰਾਂ ਦੀਆਂ ਬਦਲੀਆਂ ਕੀਤੀਆਂ ਜਾ ਰਹੀਆਂ ਨੇ, ਦੂਜੇ ਪਾਸੇ ਕਿਸਾਨਾਂ ਦੇ ਨਾਲ ਟੱਕਰ ਵੀ ਨਜ਼ਰ ਆ ਰਹੀ ਹੈ। ਪਿਛਲੇ ਦਿਨੀ ਤਹਿਸੀਲਦਾਰਾਂ ਦੇ ਜੰਗੀ ਪੱਧਰ ਤੇ ਬਦਲੀਆਂ ਕੀਤੀਆਂ ਗਈਆਂ ਨੇ, ਉਹਨਾਂ ਨੂੰ ਲੈ ਕੇ ਨਾਭਾ ਦੇ ਵਿੱਚ ਕਾਫੀ ਮਾਹੌਲ ਤਣਾਅਪੂਰਨ ਨਜ਼ਰ ਆਇਆ। ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਬਦਲੇ ਗਏ ਨੇ। ਇਹਨਾਂ ਵਿੱਚ ਹੀ ਨਾਭਾ ਦੇ ਸੁਖਜਿੰਦਰ ਸਿੰਘ ਟਿਵਾਣਾ ਜੋ ਤਹਿਸੀਲਦਾਰ ਨੇ, ਉਹ ਆਪਣੀ ਸੀਟ ਤੇ ਬਿਲਕੁਲ ਬਿਰਾਜਮਾਨ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦਾ ਰਿਲੀਫ ਹੋਣਾ, ਉਹਨਾਂ ਦੀ ਬਦਲੀ ਹੈ ਜਿਹੜੀ ਕਾਫੀ ਦੂਰ ਕਰ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦਾ ਫਰਜ਼ ਹੈ ਬਦਲੀਆਂ ਕਰਨਾ, ਸਾਡਾ ਫਰਜ਼ ਹੈ ਡਿਊਟੀ ਕਰਨਾ ਤੇ ਲੋਕਾਂ ਦੀ ਸੇਵਾ ਕਰਨਾ। ਜਿੱਥੇ ਸਰਕਾਰ ਲਾਵੇਗੀ, ਉੱਥੇ ਤਨਦੇਹੀ ਨਾਲ ਡਿਊਟੀ ਕਰਦੇ ਹਾਂ।
ਮੁਸ਼ਕਲਾਂ ਦਾ ਸਾਹਮਣਾ ਤਾਂ ਰੂਟੀਨ ਬਦਲੀਆਂ ਨੇ ਜੀ, ਅੱਗੇ ਵੀ ਸਰਕਾਰ ਕਰਦੀ ਹੈ, ਹੁਣ ਵੀ ਕਰਤੀ ਸਰਕਾਰ ਨੇ ਬਦਲੀ। ਇਹ ਤਾਂ ਸਰਕਾਰ 'ਤੇ ਡਿਪੈਂਡ ਕਰਦਾ ਹੈਗਾ, ਸਰਕਾਰ ਨੇ ਆਪਣੇ ਕੰਮ ਕਰਾਉਣੇ ਹੈਗੇ।
ਲੋਕਾਂ ਨੂੰ ਕੀ ਮੁਸ਼ਕਲ ਆ ਇਹਦੇ ਵਿੱਚ?
ਪ੍ਰਸ਼ਾਸਨ ਤੋਂ?
ਲੋਕਾਂ ਨੂੰ ਕੀ ਮੁਸ਼ਕਲ ਆ?
ਲੋਕਾਂ ਨੂੰ ਮੁਸ਼ਕਲ ਤਾਂ ਹੁਣ ਨਵੇਂ ਆ ਕੇ ਕਰਨਗੇ ਇਹਨਾਂ ਦੀ ਜਗ੍ਹਾ, ਇਹ ਅਗਲੀ ਥਾਂ ਜਾ ਕੇ ਕੰਮ ਕਰਨਗੇ, ਹੋਰ ਤਾਂ ਕੁਛ ਨਹੀਂ ਹੈਗਾ।
ਉਹਨਾਂ ਨੇ ਉਹੀ ਲੰਘਾਤੇ। ਜੇ ਅਗਰ ਜੇ ਚਾਹੁੰਦੇ ਤਾਂ ਹਰੇਕ ਨੂੰ ਵਪਾਰੀ ਸੈਟਿੰਗ ਨਾਲ ਹਰੇਕ ਵਪਾਰੀ ਨੂੰ, ਹਰੇਕ ਦੁਕਾਨਦਾਰ ਨੂੰ, ਹਰੇਕ EMPLOYEE ਨੂੰ ਸੈੱਟ ਕਰ ਸਕਦੇ ਸੀਗੇ। ਹੁਣ ਐਟ ਏ ਟਾਈਮ ਜਿਸ ਤਰ੍ਹਾਂ ਹੁਣ ਕਹਿੰਦਾ ਨਾ ਕੋਈ ਬੰਦਾ ਅੱਕ ਜਾਂਦਾ, ਜਾਂਦੇ ਜਾਂਦੇ ਗੁੱਸਾ ਦਿਖਾਉਣ ਲੱਗ ਜਾਂਦਾ, ਸਾਨੂੰ ਤਾਂ ਇੱਦਾਂ ਲੱਗਦਾ ਕਿ ਹੁਣ ਇਹ ਗੁੱਸੇ 'ਚ ਆ ਗਿਆ, ਹੁਣ ਇਹਦੇ ਵੱਸ ਦੀ ਗੱਲ ਕੋਈ ਨਹੀਂ ਰਹੀ।
ਇਹ ਜਿਹੜੀਆਂ ਬਦਲੀਆਂ ਹੋਈਆਂ, ਉਹ ਨਜਾਇਜ਼ ਹੀ ਗਲਤ ਹੋਈਆਂ ਨੇਗੀਆਂ, ਕਿਉਂਕਿ ਜੋ ਪਬਲਿਕ ਦਾ ਕੰਮ ਪੁਰਾਣੇ ਅਫਸਰ ਕਰ ਰਹੇ ਆ, ਰੂਟੀਨ 'ਚ ਕਰ ਰਹੇ ਸੀ ਪਹਿਲਾਂ ਵੀ, ਉਹ ਉਰੇ ਹੁਣ ਨਾਭਾ ਤਹਿਸੀਲ 'ਚ ਪਹਿਲਾਂ ਵੀ ਵਧੀਆ ਹੋ ਰਿਹਾ ਸੀ, ਹੁਣ ਵੀ ਵਧੀਆ ਹੋ ਰਿਹਾ। ਇਹ ਬਦਲੀ ਐਡੀਆਂ ਦੂਰ ਕਰਨੀਆਂ ਨਜਾਇਜ਼, ਪ੍ਰਸ਼ਾਸਨ ਨਾਲ ਧੱਕਾ ਕੀਤਾ ਜਾ ਰਿਹਾ।
ਇਸ ਤਰ੍ਹਾਂ ਕਰਨਾ ਸਰਕਾਰ ਦਾ ਹੱਕ ਹੈ ਜੀ। ਸਰਕਾਰ ਵੱਲੋਂ ਸਾਡੀਆਂ ਬਦਲੀਆਂ ਕੀਤੀਆਂ ਗਈਆਂ ਨੇ ਅਤੇ ਅਸੀਂ ਰਿਲੀਵ ਹੋ ਕੇ ਨਵੀਂ ਜਗ੍ਹਾ 'ਤੇ ਜੁਆਇਨ ਕਰਨਾ ਸਾਡੀ ਡਿਊਟੀ ਹੈ ਅਤੇ ਮੇਰੀ ਬਦਲੀ ਹੈ ਜਿਹੜੀ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਹੋਈ ਹੈ। ਮੈਂ ਜਲਦੀ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਜੁਆਇਨ ਕਰਾਂਗਾ ਜੀ। ਨਹੀਂ, ਲੋਕਾਂ ਨੂੰ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਜੀ। ਇੱਥੇ ਵੀ ਗੌਰਮੈਂਟ ਵੱਲੋਂ ਕਈ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ ਦਿੱਤੇ ਗਏ ਨੇ ਜਿਹੜੇ ਇੱਥੇ ਆ ਕੇ ਕੰਮ ਕਰਨਗੇ ਜੀ।
ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ ਕਿਸਾਨਾਂ ਦੇ ਮਸਲੇ ਨੂੰ ਸਰਕਾਰ ਨੂੰ ਸੁਣਨਾ ਚਾਹੀਦਾ ਹੈ ਤੇ ਉਸ ਨੂੰ ਹੱਲ ਕਰਨਾ ਚਾਹੀਦਾ ਹੈ। Bureau report, GKR TV. ਇੱਕ ਪਾਸੇ ਸਰਕਾਰ ਵੱਲੋਂ ਤਹਿਸੀਲਦਾਰਾਂ ਦੀਆਂ ਬਦਲੀਆਂ ਕੀਤੀਆਂ ਜਾ ਰਹੀਆਂ ਨੇ, ਦੂਜੇ ਪਾਸੇ ਕਿਸਾਨਾਂ ਦੇ ਨਾਲ ਟੱਕਰ ਵੀ ਨਜ਼ਰ ਆ ਰਹੀ ਹੈ। ਪਿਛਲੇ ਦਿਨੀ ਤਹਿਸੀਲਦਾਰਾਂ ਦੇ ਜੰਗੀ ਪੱਧਰ ਤੇ ਬਦਲੀਆਂ ਕੀਤੀਆਂ ਗਈਆਂ ਨੇ, ਉਹਨਾਂ ਨੂੰ ਲੈ ਕੇ ਨਾਭਾ ਦੇ ਵਿੱਚ ਕਾਫੀ ਮਾਹੌਲ ਤਣਾਅਪੂਰਨ ਨਜ਼ਰ ਆਇਆ। ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਬਦਲੇ ਗਏ ਨੇ। ਇਹਨਾਂ ਵਿੱਚ ਹੀ ਨਾਭਾ ਦੇ ਸੁਖਜਿੰਦਰ ਸਿੰਘ ਟਿਵਾਣਾ ਜੋ ਤਹਿਸੀਲਦਾਰ ਨੇ, ਉਹ ਆਪਣੀ ਸੀਟ ਤੇ ਬਿਲਕੁਲ ਬਿਰਾਜਮਾਨ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦਾ ਰਿਲੀਫ ਹੋਣਾ, ਉਹਨਾਂ ਦੀ ਬਦਲੀ ਹੈ ਜਿਹੜੀ ਕਾਫੀ ਦੂਰ ਕਰ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦਾ ਫਰਜ਼ ਹੈ ਬਦਲੀਆਂ ਕਰਨਾ, ਸਾਡਾ ਫਰਜ਼ ਹੈ ਡਿਊਟੀ ਕਰਨਾ ਤੇ ਲੋਕਾਂ ਦੀ ਸੇਵਾ ਕਰਨਾ। ਜਿੱਥੇ ਸਰਕਾਰ ਲਾਵੇਗੀ, ਉੱਥੇ ਤਨਦੇਹੀ ਨਾਲ ਡਿਊਟੀ ਕਰਦੇ ਹਾਂ।
ਮੁਸ਼ਕਲਾਂ ਦਾ ਸਾਹਮਣਾ ਤਾਂ ਰੂਟੀਨ ਬਦਲੀਆਂ ਨੇ ਜੀ, ਅੱਗੇ ਵੀ ਸਰਕਾਰ ਕਰਦੀ ਹੈ, ਹੁਣ ਵੀ ਕਰਤੀ ਸਰਕਾਰ ਨੇ ਬਦਲੀ। ਇਹ ਤਾਂ ਸਰਕਾਰ 'ਤੇ ਡਿਪੈਂਡ ਕਰਦਾ ਹੈਗਾ, ਸਰਕਾਰ ਨੇ ਆਪਣੇ ਕੰਮ ਕਰਾਉਣੇ ਹੈਗੇ।
ਲੋਕਾਂ ਨੂੰ ਕੀ ਮੁਸ਼ਕਲ ਆ ਇਹਦੇ ਵਿੱਚ?
ਪ੍ਰਸ਼ਾਸਨ ਤੋਂ?
ਲੋਕਾਂ ਨੂੰ ਕੀ ਮੁਸ਼ਕਲ ਆ?
ਲੋਕਾਂ ਨੂੰ ਮੁਸ਼ਕਲ ਤਾਂ ਹੁਣ ਨਵੇਂ ਆ ਕੇ ਕਰਨਗੇ ਇਹਨਾਂ ਦੀ ਜਗ੍ਹਾ, ਇਹ ਅਗਲੀ ਥਾਂ ਜਾ ਕੇ ਕੰਮ ਕਰਨਗੇ, ਹੋਰ ਤਾਂ ਕੁਛ ਨਹੀਂ ਹੈਗਾ।
ਉਹਨਾਂ ਨੇ ਉਹੀ ਲੰਘਾਤੇ। ਜੇ ਅਗਰ ਜੇ ਚਾਹੁੰਦੇ ਤਾਂ ਹਰੇਕ ਨੂੰ ਵਪਾਰੀ ਸੈਟਿੰਗ ਨਾਲ ਹਰੇਕ ਵਪਾਰੀ ਨੂੰ, ਹਰੇਕ ਦੁਕਾਨਦਾਰ ਨੂੰ, ਹਰੇਕ EMPLOYEES ਨੂੰ ਸੈੱਟ ਕਰ ਸਕਦੇ ਸੀਗੇ। ਹੁਣ ਐਟ ਏ ਟਾਈਮ ਜਿਸ ਤਰ੍ਹਾਂ ਹੁਣ ਕਹਿੰਦਾ ਨਾ ਕੋਈ ਬੰਦਾ ਅੱਕ ਜਾਂਦਾ, ਜਾਂਦੇ ਜਾਂਦੇ ਗੁੱਸਾ ਦਿਖਾਉਣ ਲੱਗ ਜਾਂਦਾ, ਸਾਨੂੰ ਤਾਂ ਇੱਦਾਂ ਲੱਗਦਾ ਕਿ ਹੁਣ ਇਹ ਗੁੱਸੇ 'ਚ ਆ ਗਿਆ, ਹੁਣ ਇਹਦੇ ਵੱਸ ਦੀ ਗੱਲ ਕੋਈ ਨਹੀਂ ਰਹੀ।
ਇਹ ਜਿਹੜੀਆਂ ਬਦਲੀਆਂ ਹੋਈਆਂ, ਉਹ ਨਜਾਇਜ਼ ਹੀ ਗਲਤ ਹੋਈਆਂ ਨੇਗੀਆਂ, ਕਿਉਂਕਿ ਜੋ ਪਬਲਿਕ ਦਾ ਕੰਮ ਪੁਰਾਣੇ ਅਫਸਰ ਕਰ ਰਹੇ ਆ, ਰੂਟੀਨ 'ਚ ਕਰ ਰਹੇ ਸੀ ਪਹਿਲਾਂ ਵੀ, ਉਹ ਉਰੇ ਹੁਣ ਨਾਭਾ ਤਹਿਸੀਲ 'ਚ ਪਹਿਲਾਂ ਵੀ ਵਧੀਆ ਹੋ ਰਿਹਾ ਸੀ, ਹੁਣ ਵੀ ਵਧੀਆ ਹੋ ਰਿਹਾ। ਇਹ ਬਦਲੀ ਐਡੀਆਂ ਦੂਰ ਕਰਨੀਆਂ ਨਜਾਇਜ਼, ਪ੍ਰਸ਼ਾਸਨ ਨਾਲ ਧੱਕਾ ਕੀਤਾ ਜਾ ਰਿਹਾ।
ਇਸ ਤਰ੍ਹਾਂ ਕਰਨਾ ਸਰਕਾਰ ਦਾ ਹੱਕ ਹੈ ਜੀ। ਸਰਕਾਰ ਵੱਲੋਂ ਸਾਡੀਆਂ ਬਦਲੀਆਂ ਕੀਤੀਆਂ ਗਈਆਂ ਨੇ ਅਤੇ ਅਸੀਂ ਰਿਲੀਵ ਹੋ ਕੇ ਨਵੀਂ ਜਗ੍ਹਾ 'ਤੇ ਜੁਆਇਨ ਕਰਨਾ ਸਾਡੀ ਡਿਊਟੀ ਹੈ ਅਤੇ ਮੇਰੀ ਬਦਲੀ ਹੈ ਜਿਹੜੀ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਹੋਈ ਹੈ। ਮੈਂ ਜਲਦੀ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਜੁਆਇਨ ਕਰਾਂਗਾ ਜੀ। ਨਹੀਂ, ਲੋਕਾਂ ਨੂੰ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਜੀ। ਇੱਥੇ ਵੀ ਗੌਰਮੈਂਟ ਵੱਲੋਂ ਕਈ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ ਦਿੱਤੇ ਗਏ ਨੇ ਜਿਹੜੇ ਇੱਥੇ ਆ ਕੇ ਕੰਮ ਕਰਨਗੇ ਜੀ।
ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ ਕਿਸਾਨਾਂ ਦੇ ਮਸਲੇ ਨੂੰ ਸਰਕਾਰ ਨੂੰ ਸੁਣਨਾ ਚਾਹੀਦਾ ਹੈ ਤੇ ਉਸ ਨੂੰ ਹੱਲ ਕਰਨਾ ਚਾਹੀਦਾ ਹੈ। Bureau report, GKR TV.